ਆਪਣੇ Technical Punjabi ਚੈਨਲ 'ਤੇ ਤੁਹਾਡਾ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ ਕਿ ਜਦੋਂ ਆਪਾਂ ਕਿਸੇ ਵੀ ਕੰਪਨੀ ਦੇ sim ਨੂੰ ਪੋਰਟ ਕਰਾਉਣ ਦੇ ਲਈ ਪੋਰਟ ਰਿਕੁਐਸਟ ਵਾਲਾ ਜੋ ਮੈਸੇਜ ਹੁੰਦਾ ਉਸਨੂੰ ਸੈਂਡ ਕਰ ਰਹੇ ਹੁੰਦੇ ਹਾਂ, ਉਸ ਟਾਈਮ ਆਪਣਾ ਜੋ ਮੈਸੇਜ ਹੁੰਦਾ ਉਹ ਸੈਂਡ ਨਹੀਂ ਹੋ ਰਿਹਾ ਹੁੰਦਾ, ਉਸਦਾ ਕੀ ਰੀਜ਼ਨ ਹੁੰਦਾ ਅਤੇ ਉਸਦਾ ਸੋਲਿਊਸ਼ਨ ਕੀ ਆ, ਉਸਦੇ ਬਾਰੇ ਵਿੱਚ ਆਪਾਂ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂਗੇ। ਵੀਡੀਓ ਨੂੰ ਕੰਪਲੀਟ ਜ਼ਰੂਰ ਦੇਖਿਓ ਅਤੇ ਜੇਕਰ ਪਹਿਲੀ ਵਾਰ ਚੈ ਚੈਨਲ 'ਤੇ ਵਿਜ਼ਿਟ ਕਰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਕਰਦੇ ਹਾਂ ਆਪਣੀ ਵੀਡੀਓ ਨੂੰ ਸਟਾਰਟ। ਹਾਂਜੀ, ਜੋ ਕਿ ਇੱਥੇ ਪਹਿਲਾ ਪੁਆਇੰਟ ਆਉਂਦਾ ਉਹ ਇਹ ਹੈਗਾ ਕਿ ਜਦੋਂ ਆਪਾਂ ਕਿਸੇ ਵੀ ਪੋਰਟ ਰਿਕੁਐਸਟ ਵਾਲਾ ਜੋ ਮੈਸੇਜ ਹੁੰਦਾ ਉਸਨੂੰ ਆਪਾਂ ਸੈਂਡ ਕਰ ਰਹੇ ਹਾਂਗੇ, ਉਸ ਟਾਈਮ ਆਪਣੇ ਕੋਲ ਜੋ ਬੈਲੈਂਸ ਵੈਲਿਡਿਟੀ ਇਹ ਹੋਣਾ ਬਹੁਤ ਜ਼ਰੂਰੀ ਆ। ਪੋਰਟ ਵਾਲੇ ਮੈਸੇਜ ਨੂੰ ਭੇਜਣ ਦੇ ਲਈ ਇੱਕ ਰੁਪਇਆ ਚਾਹੀਦਾ ਹੁੰਦਾ, ਉਹ ਆਪਣੇ ਕੋਲ ਹੋਣਾ ਜ਼ਰੂਰੀ ਹੈਗਾ। ਜੇਕਰ ਆਪਣਾ ਕੋਈ ਅਨਲਿਮਟਿਡ ਵਾਲਾ ਜੋ ਪੈਕ ਪਾਇਆ ਹੁੰਦਾ ਉਸਦੀ ਵੈਲਿਡਿਟੀ ਰਹਿੰਦੀ ਆ ਤਾਂ ਆਪਣਾ ਜੋ ਮੈਸੇਜ ਇਸੇ ਤਰ੍ਹਾਂ ਹੀ ਸੈਂਡ ਹੋ ਜਾਂਦਾ ਹੈਗਾ। ਦੂਜਾ ਇੱਥੇ ਪੁਆਇੰਟ ਇਹ ਆਉਂਦਾ ਗਾ ਕਿ ਕਿਸੇ ਟਾਈਮ ਕੀ ਹੁੰਦਾ ਕਿ ਆਪਣੇ sim ਨੂੰ ਪੋਰਟ ਕਰਵਾਇਆ ਅਤੇ ਮਹੀਨੇ ਤੋਂ ਬਾਅਦ ਵਿੱਚ ਕਿਸੇ ਵੀ ਤਰ੍ਹਾਂ ਦੀ ਆਪਾਂ ਨੂੰ ਪ੍ਰੋਬਲਮ ਆਉਂਦੀ, ਆਪਾਂ ਕਹਿ ਦਿੰਦੇ ਹਾਂ ਚਲੋ ਦੁਬਾਰਾ ਆਪਾਂ ਪੋਰਟ ਕਰਵਾ ਦਿੰਦੇ ਹਾਂ। ਇਸੇ ਤਰ੍ਹਾਂ ਬਿਲਕੁਲ ਨਹੀਂ ਹੁੰਦਾ। ਪੋਰਟ ਕਰਾਉਣ ਦੇ ਦੇ ਲਈ ਘੱਟੋ ਘੱਟ ਆਪਾਂ ਨੂੰ ਇੱਕ ਕੰਪਨੀ ਦੇ ਵਿੱਚ ਇੱਕ ਇੱਕ ਕੰਪਨੀ ਦੇ ਵਿੱਚ ਨੱਬੇ ਦਿਨ ਲਗਾਉਣੇ ਜ਼ਰੂਰੀ ਨੇ, ਜਾਣੀ ਕਿ ਨੱਬੇ ਦਿਨ ਤੋਂ ਪਹਿਲਾਂ ਆਪਾਂ ਕਿਸੇ ਵੀ ਕੰਪਨੀ ਦੇ sim ਨੂੰ ਪੋਰਟ ਨਹੀਂ ਕਰਵਾ ਸਕਦੇ ਹੈਗੇ। ਤੀਜਾ ਪੁਆਇੰਟ ਇੱਥੇ ਇਹ ਆ ਜਾਂਦਾ ਕਿ ਆਪਣੇ ਮੈਸੇਜ ਸੈਟਿੰਗ ਦੇ ਵਿੱਚ ਆਪਣਾ ਜੋ ਆਈਡੀਆ, airtel ਜੋ ਵੀ ਕੰਪਨੀ ਹੈਗੀ ਆ ਉਸ ਦਾ ਜੋ ਸਰਵਿਸ ਸੈਂਟਰ ਨੰਬਰ ਹੁੰਦਾ ਉਹ ਆਪਣਾ ਗਲਤ ਐਡ ਕੀਤਾ ਹੁੰਦਾ। ਇਹ ਵੀ ਆਪਣੀ ਜੋ ਮੈਸੇਜ ਨੂੰ ਸੈਂਡ ਕਰਨ ਦੇ ਲਈ ਕਾਫੀ ਮੁਸ਼ਕਿਲ ਪਾ ਦੇ ਪਾ ਦਿੰਦਾ ਗਾ। ਇਸ ਨੂੰ ਆਪਾਂ ਸੈਂਡ ਕਿਵੇਂ ਕਰਨਾ ਗਾ? ਸਭ ਤੋਂ ਪਹਿਲਾਂ ਆਪਾਂ ਇਸ ਨੂੰ ਗੂਗਲ 'ਤੇ ਜਾ ਕੇ ਆਪਾਂ ਚੈੱਕ ਕਰ ਲੈਣਾ ਕਿ ਆਪਣਾ ਜੋ ਮੈਸੇਜ ਜੋ ਸੈਂਟਰ ਨੰਬਰ ਆ, ਸਰਵਿਸ ਸੈਂਟਰ ਨੰਬਰ, ਉਸਨੂੰ ਉਹ ਕੀ ਹੈਗਾ। ਉਸਨੂੰ ਆਪਾਂ ਸਰਚ ਕਿਵੇਂ ਲਿਖਣਾ ਗਾ? ਗੂਗਲ 'ਤੇ ਜਾ ਕੇ ਆਪਾਂ ਸਰਚ ਕਰਨਾ ਜਿਵੇਂ ਕਿ Idea service centre number in Punjab, in Haryana, in ਜੋ ਵੀ ਤੁਹਾਡਾ ਹੈਗਾ ਉਹ, ਠੀਕ ਆ ਜੀ। ਅਤੇ ਉੱਥੇ ਆਪਣੇ ਕੋਲ ਜੋ ਨੰਬਰ ਸ਼ੋਅ ਹੋ ਜਾਂਦਾ ਗਾ, ਸ਼ੋਅ ਹੋਣ ਤੋਂ ਬਾਅਦ ਵਿੱਚ ਆਪਾਂ ਆਪਣੇ ਮੋਬਾਇਲ ਦੇ ਵਿੱਚ ਆਪਾਂ ਚੈੱਕ ਕਰਨਾ ਗਾ ਕਿ ਆਪਣਾ ਨੰਬਰ ਜੋ ਸਰਵਿਸ ਸੈਂਟਰ ਨੰਬਰ ਉਹ ਸਹੀ ਆ ਜਾਂ ਗਲਤ ਆ। ਉਸ ਨੂੰ ਆਪਾਂ ਚੈੱਕ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਆਪਣੇ ਮੋਬਾਇਲ ਦੀ ਸਕਰੀਨ 'ਤੇ ਦਿਖਾ ਦਿੰਦਾ ਹਾਂ। ਹਾਂਜੀ, ਮੈਂ ਆਪਣੇ ਜੋ ਮੈਸੇਜ ਨੇ ਆਪਣੇ ਖੋਲ੍ਹ ਲਏ ਨੇਗੇ। ਇਸ ਦੇ ਉੱਪਰ ਆਪਾਂ ਨੂੰ ਦੋ ਡਾਟ ਦਿਸ ਰਹੇ ਨੇ, ਇਸ 'ਤੇ ਆਪਾਂ ਕਲਿੱਕ ਕਰ ਲਵਾਂਗੇ। ਥੱਲੜੀ ਸਾਈਡ 'ਤੇ ਆਪਾਂ ਸੈਟਿੰਗ ਦੇ ਉੱਤੇ ਕਲਿੱਕ ਕਰ ਲਵਾਂਗੇ। ਇੱਥੋਂ ਆਪਾਂ ਜੋ ਮੋਰ ਸੈਟਿੰਗ ਥੱਲੜੀ ਸਾਈਡ 'ਤੇ ਦਿਸ ਰਿਹਾ, ਇਸ 'ਤੇ ਕਲਿੱਕ ਕਰਾਂਗੇ।
ਫਿਰ ਇਸ ਤੋਂ ਬਾਅਦ ਵਿੱਚ ਆ ਗਿਆ ਆਪਣੇ ਕੋਲੇ ਸਿਸਟਮ ਦੇ ਵਿੱਚ ਸਿਮ ਸਰਵਿਸ ਸੈਂਟਰ ਨੰਬਰ, ਇਸ ਨੂੰ ਕਲਿੱਕ ਕਰ ਲਵਾਂਗੇ। ਇੱਥੇ ਆਪਣਾ ਜੋ ਜਿਸ ਦਾ ਵੀ ਆਪਾਂ ਦੇਖਣਾ ਚਾਹੁੰਦੇ ਸਰਵਿਸ ਸੈਂਟਰ ਨੰਬਰ, ਉਹ ਆਪਾਂ ਕਲਿੱਕ ਕਰ ਲਵਾਂਗੇ, ਫਸਟ ਜਾਂ ਸੈਕਿੰਡ ਦਾ। ਫਸਟ 'ਤੇ ਗਏ, ਇਹ ਆਪਣਾ ਜੋ ਮੇਰਾ ਆਈਡੀਆ ਕੰਪਨੀ ਦਾ, ਵੀ ਕੰਪਨੀ ਦਾ ਜੋ ਸਿਮ ਆ, ਇਸਦਾ ਜੋ ਸਰਵਿਸ ਸੈਂਟਰ ਆਪਣਾ ਪੰਜਾਬ 'ਤੇ ਇਹ ਆ ਗਿਆ ਹੈਗਾ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ jio ਦਾ ਦੇਖਾਂਗੇ। jio ਦੇ ਵਿੱਚ ਆਪਣਾ ਸਰਵਿਸ ਸੈਂਟਰ ਇਹ ਨੰਬਰ ਆ ਗਿਆ ਹੈਗਾ। ਇਸ ਤਰ੍ਹਾਂ ਤੁਸੀਂ ਇਸ ਨੂੰ ਚੈੱਕ ਕਰ ਸਕਦੇ ਹੋ ਕਿ ਜੇਕਰ ਇਹ ਆਪਣਾ ਗਲਤ ਹੁੰਦਾ ਤਾਂ ਤੁਸੀਂ ਇੱਥੋਂ ਇਸ ਤਰ੍ਹਾਂ ਤੁਸੀਂ ਇਹਨੂੰ ਬਦਲ ਵੀ ਸਕਦੇ ਹੋ। ਇਸ ਨੂੰ ਬੈਕ ਕਰ ਦੇਵਾਂਗੇ। ਇਸ ਤਰ੍ਹਾਂ ਆਪਾਂ ਜੋ ਆਪਣਾ ਜੋ ਸਰਵਿਸ ਸੈਂਟਰ ਨੰਬਰ ਆਪਾਂ ਚੈੱਕ ਕਰ ਸਕਦੇ ਹਾਂ ਕਿ ਜੇਕਰ ਆਪਣਾ ਸਰਵਿਸ ਸੈਂਟਰ ਨੰਬਰ ਗਲਤ ਐਡ ਕੀਤਾ ਹੁੰਦਾ ਤਾਂ ਆਪਾਂ ਉਸ ਨੂੰ ਸਹੀ ਕਰਕੇ ਉੱਥੇ ਭਰ ਸਕਦੇ ਸਕਦੇ ਹਾਂਗੇ। ਭਰਨ ਤੋਂ ਬਾਅਦ ਵਿੱਚ ਆਪਾਂ ਦੁਬਾਰਾ ਆਪਣਾ ਮੈਸੇਜ ਨੂੰ ਸੈਂਡ ਕਰਕੇ ਆਪਾਂ ਦੇਖਣਾ ਗਾ। ਅਗਲਾ ਪੁਆਇੰਟ ਇੱਥੇ ਇਹ ਆਉਂਦਾ ਕਿ ਤੁਸੀਂ ਆਪਣੇ ਜੋ ਮੋਬਾਇਲ ਆ ਉਸ ਨੂੰ ਤੁਸੀਂ ਬਦਲ ਕੇ ਤੁਸੀਂ ਦੇਖ ਸਕਦੇ ਹੋ, ਆਪਣੇ sim ਨੂੰ ਕੱਢ ਕੇ ਦੂਜੇ ਮੋਬਾਇਲ ਦੇ ਵਿੱਚ ਵੀ ਪਾ ਕੇ ਦੇਖ ਸਕਦੇ ਹੋਗੇ। ਇਹ ਹੋ ਸਕਦਾ ਕਿ ਤੁਹਾਡਾ ਪੋਰਟ ਵਾਲਾ ਮੈਸੇਜ ਆ ਉਹ ਸੈਂਡ ਹੋ ਜਾਵੇ। ਇਸ ਤੋਂ ਅੱਗੇ ਜੋ ਲਾਸਟ ਪੁਆਇੰਟ ਇਹ ਹੋ ਸਕਦਾ ਕਿ ਜੇਕਰ ਤੁਹਾਡਾ ਪੋਰਟ ਮੈਸੇਜ ਜੋ ਸੈਂਡ ਨਹੀਂ ਹੋ ਰਿਹਾ, ਹੋ ਸਕਦਾ ਕਿ ਉਹ ਜਿਸ ਕੰਪਨੀ ਦਾ ਤੁਸੀਂ ਮੈਸੇਜ ਸੈਂਡ ਪੋਰਟ ਕਰਨਾ ਚਾਹੁੰਦੇ ਹੋਗੇ ਉਸ ਕੰਪਨੀ ਨੇ ਉਸ ਮੈਸੇਜ ਉੱਤੇ ਰੋਕ ਲਗਾਈ ਹੋਵੇ, ਯਾਨੀ ਕਿ ਆਪਣੇ ਸਿਸਟਮ ਦੇ ਵਿੱਚ ਬੰਦ ਕੀਤਾ ਹੋਵੇ ਕਿ ਕੋਈ ਆਪਣਾ ਜੋ ਕਸਟਮਰ ਉਹ ਦੂਜੀ ਕੰਪਨੀ ਦੇ ਵਿੱਚ ਆਪਣੀ ਕੰਪਨੀ ਨੂੰ ਛੱਡ ਕੇ ਨਾ ਜਾਵੇ। ਇਸ ਤਰ੍ਹਾਂ ਕਈ ਵਾਰ ਕੰਪਨੀਆਂ ਕਰ ਦਿੰਦੀਆਂ ਨੇ, ਪਰ ਇਹ ਕੁਝ ਟਾਈਮ ਤੋਂ ਬਾਅਦ ਵਿੱਚ ਤੁਸੀਂ ਦੁਬਾਰਾ ਟਰਾਈ ਕਰ ਸਕਦੇ ਹੋਗੇ। ਮੈਨੂੰ ਇਹ ਹੰਡਰਡ ਪਰਸੈਂਟ ਵਿਸ਼ਵਾਸ ਆ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਹਾਂਜੀ, ਇਸ ਤਰ੍ਹਾਂ ਦੀ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਅਗਲੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ, ਧੰਨਵਾਦ।